ਜਦੋਂ ਪ੍ਰਭੂ ਯਿਸੂ ਮਸੀਹ ਜੀ ਦੀ ਗੱਲ ਹੋ ਰਹੀ ਹੈ, ਲੋਕ ਨੀਚੇ ਗਾਲਾਂ ਲਿਖ ਰਹੇ ਹੈ। ਤੁਸੀਂ ਦੇਖ ਰਹੇ ਹੋ ਇਹ ਕੀ ਹੈ? ਇਹ ਕੋਈ ਗਰੀਬ ਵਿਅਕਤੀ ਹੈ, ਉਸ ਦੀ ਹੈਲਪ ਕੀਤੀ ਜਾਂਦੀ ਹੈ, ਉਸ ਨੂੰ ਐਜੂਕੇਸ਼ਨ ਸਿਸਟਮ ਜਿਹੜਾ ਹੈਗਾ ਪ੍ਰੋਵਾਈਡ ਕੀਤਾ ਜਾਂਦਾ ਜਾਂ ਹਸਪੀਟਲ ਦੇ ਅੰਦਰ ਫ੍ਰੀ ਮੈਡੀਕੇਸ਼ਨ ਦਿੱਤਾ ਜਾਂਦਾ। ਅੱਜ ਕੱਲ੍ਹ ਸਰਕਾਰਾਂ ਵੀ ਤਾਂ ਉਸੇ ਬੇਸ ਤੇ ਬਣ ਰਹੀਆਂ।
ਆਪਾਂ ਦੇਖਦੇ ਹਾਂ ਵੀ ਉਸ ਦੇ ਵਿੱਚ ਕੋਈ ਚੀਜ਼ ਬੋਲਦੀ ਹੁੰਦੀ ਹੈ, ਉਸ ਨੂੰ ਬੰਦਾ ਆਉਂਦਾ, ਉਹ ਕੁਛ ਨਾ ਕੁਛ ਕਰਦੇ ਹੁੰਦੇ ਆ, ਹਨਾ, ਤੇ ਉਸ ਤੋਂ ਬਾਅਦ ਇੱਕਦਮ ਠੀਕ ਹੋ ਜਾਂਦੇ ਆ। ਇਹ ਕਿੱਦਾਂ?
ਦਰਅਸਲ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ ਕਿ ਸਾਡੀ ਜੋ ਲੜਾਈ ਹੈ ਉਹ ਲਹੂ ਤੇ ਮਾਸ ਨਾਲ ਨਹੀਂ ਹੈ, ਯਾਨੀ ਵਿਅਕਤੀਆਂ ਨਾਲ ਨਹੀਂ ਹੈ, ਬਲਕਿ ਉਹਨਾਂ ਤਾਕਤਾਂ ਨਾਲ ਹੈ, ਸ਼ੈਤਾਨ ਦੀਆਂ ਤਾਕਤਾਂ ਦੇ ਨਾਲ ਹੈ ਜੋ ਆਸਮਾਨ 'ਚ ਨੇ। ਤੁਸੀਂ ਦੇਖ ਰਹੇ ਹੋ ਕਿ ਗਾਲੀ ਗਲੋਚ ਅੱਜ ਸੋਸ਼ਲ ਮੀਡੀਆ ਤੇ ਕਿੰਨਾ ਚੱਲ ਰਿਹਾ। ਤੁਸੀਂ ਇਹ ਗੱਲ ਦੇਖ ਰਹੇ ਹੋ ਕਿ ਅੰਦਰ ਖਾਤੇ ਯਾਨੀ ਪਾਪ ਜੋ ਹੈ ਉਹ ਕਿਹਦੇ ਨਾਲ ਵੱਧ ਰਿਹਾ? ਦੇਖਣ ਦੇ ਨਾਲ। ਜੋ ਮੇਰਾ ਕਰੈਕਟਰ ਹੈ ਉਹ ਖਰਾਬ ਹੋਵੇ ਤਾਂ ਮੈਂ ਕਦੀ ਵੀ ਬੋਲਣਾ ਔਰ ਮੇਰਾ ਚੱਲਣਾ, ਯਾਨੀ ਕਰੈਕਟਰ ਅਗਰ ਸੇਮ ਨਹੀਂ ਹੈ ਤਾਂ ਮੈਂ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਧਰਮੀ ਨਹੀਂ ਹੋ ਸਕਦਾ। ਦਰਅਸਲ ਇੱਕ ਵਿਅਕਤੀ ਜਦੋਂ ਪ੍ਰਭੂ ਯਿਸੂ ਮਸੀਹ ਜੀ ਦੇ ਪਿੱਛੇ ਚੱਲਦਾ ਹੈ, ਉਹ ਸਭ ਕੁਝ ਛੱਡ ਕੇ ਚੱਲਦਾ, ਨਾ ਕਿ ਉਸ ਨੂੰ ਉਹ ਲੈ ਕੇ ਕੁਝ ਚੱਲਦਾ। ਤੁਹਾਨੂੰ ਕੀ ਲੱਗਦਾ ਕਿ ਸਰਕਾਰ, ਅਸੀਂ ਇੰਨੇ ਲੋਕ ਲੋਕਾਂ ਨੂੰ ਪੈਸਾ ਦਿੱਤਾ ਔਰ ਸਰਕਾਰ ਨੂੰ ਪਤਾ ਨਹੀਂ ਲੱਗਿਆ?
ਤੁਸੀਂ ਜਿਵੇਂ ਭੂਤ ਦੀ ਗੱਲ ਕਰਨੇ ਆਪਾਂ, ਜਿੰਨ ਦੀ ਗੱਲ ਕਰਨੇ ਆ, ਉੱਥੇ ਕੋਈ ਨਾ ਕੋਈ ਤੁਹਾਡੇ ਜਿੰਨੀਆਂ ਵੀ ਵੀਡੀਓਜ਼ ਵਾਇਰਲ ਹੁੰਦੀਆਂ, ਆਪਾਂ ਦੇਖਦੇ ਹਾਂ ਵੀ ਉਸ ਦੇ ਵਿੱਚ ਕੋਈ ਚੀਜ਼ ਬੋਲਦੀ ਹੁੰਦੀ ਹੈ, ਉਸ ਨੂੰ ਬੰਦਾ ਆਉਂਦਾ, ਉਹ ਕੁਛ ਨਾ ਕੁਛ ਕਰਦੇ ਹੁੰਦੇ ਆ, ਹਨਾ, ਤੇ ਉਸ ਤੋਂ ਬਾਅਦ ਇੱਕਦਮ ਠੀਕ ਹੋ ਜਾਂਦੇ ਆ। ਇਹ ਕਿੱਦਾਂ ਇਹ ਸਾਰਾ ਹੈਗਾ ਮਤਲਬ ਇਸ ਦੇ ਵਿੱਚ?
ਦੇਖੋ, ਇਸ ਨੂੰ ਸਮਝਣ ਦੇ ਲਈ ਸਾਨੂੰ ਕ੍ਰਿਸਚੀਅਨਿਟੀ ਦੇ ਉਸ ਨੂੰ ਸਮਝ ਸਮਝਣਾ ਪਏਗਾ। ਦਰਅਸਲ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ ਕਿ ਸਾਡੀ ਜੋ ਲੜਾਈ ਹੈ ਉਹ ਲਹੂ ਤੇ ਮਾਸ ਨਾਲ ਨਹੀਂ ਹੈ, ਯਾਨੀ ਵਿਅਕਤੀਆਂ ਨਾਲ ਨਹੀਂ ਹੈ, ਬਲਕਿ ਉਹਨਾਂ ਤਾਕਤਾਂ ਨਾਲ ਹੈ, ਸ਼ੈਤਾਨ ਦੀਆਂ ਤਾਕਤਾਂ ਦੇ ਨਾਲ ਹੈ ਜੋ ਆਸਮਾਨ 'ਚ ਨੇ। ਪਹਿਲੀ ਗੱਲ, ਪਵਿੱਤਰ ਸ਼ਾਸਤਰ ਬਾਈਬਲ ਇਸ ਗੱਲ ਦੀ ਗਵਾਹੀ ਦਿੰਦਾ ਕਿ ਸੰਸਾਰ ਜੋ ਹੈ ਉਹ ਦੁਸ਼ਟ ਦੇ ਵਸ ਦੇ ਵਿੱਚ ਪਿਆ ਹੋਇਆ। ਜਿਵੇਂ ਅਸੀਂ ਇੱਕ ਗੱਲ ਨੂੰ ਐਗਜ਼ਾਮਪਲ ਮੰਨਦੇ ਹਾਂ ਕਿ ਮੰਨ ਲਓ ਇੱਕ ਵਿਅਕਤੀ ਲਗਾਤਾਰ ਵਿਭਚਾਰ ਕਰ ਰਿਹਾ ਹੈ ਜਾਂ ਫਿਰ ਨਸ਼ਾ ਕਰ ਰਿਹਾ ਹੈ, ਫਿਰ ਲਗਾਤਾਰ ਕਿਸੇ ਪਾਪ ਦੀ ਪਾਪ ਦੇ ਦੇ ਵਿੱਚ ਹੈ, ਉਸ ਨੂੰ ਸਮਝ ਨਹੀਂ ਆ ਰਿਹਾ ਉਹ ਇਹ ਕਿਉਂ ਕਰ ਰਿਹਾ।
ਤੁਹਾਨੂੰ ਲੱਗਦਾ ਉਹਦੇ ਵਿੱਚ ਕੁਝ ਹੁੰਦਾ, ਕੋਈ ਆਤਮਾ ਇਸ ਤਰ੍ਹਾਂ ਦੀ ਆਈ ਹੁੰਦੀ?
ਮੈਂ ਦੱਸਦਾ, ਮੈਂ let me ਕੰਪਲੀਟ ਹੈ ਨਾ।
ਹਾਂ। ਹੂੰ।
ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਉਹਨਾਂ ਦੇ ਅੰਦਰ ਹੈ ਕੀ ਹੈ ਜਾਂ ਕੌਣ ਉਹਨਾਂ ਨੂੰ ਕੰਟਰੋਲ ਕਰ ਰਿਹਾ। ਦਰਅਸਲ ਮਨ ਨੂੰ ਕੰਟਰੋਲ ਕੀਤਾ ਤਾਂ ਸਾਰੀ ਚੀਜ਼ਾਂ ਕੰਟਰੋਲ ਹੋ ਗਈਆਂ। ਹੁਣ ਮਨ ਕੰਟਰੋਲ ਕਿੱਦਾਂ ਹੁੰਦਾ? ਮਨ ਦੇ ਮਨ ਦੇ ਅੰਦਰ ਸਾਡੇ ਸੋਚਣ ਦੀ ਸ਼ਕਤੀ ਹੈ, ਸਾਡੇ ਬੋਲਣ ਦੀ ਸ਼ਕਤੀ ਹੈ, ਸਾਡੇ ਦੇਖਣ ਦੀ ਸ਼ਕਤੀ ਹੈ, ਤਮਾਮ ਚੀਜ਼ਾਂ ਹੈ ਨਾ। ਹੁਣ ਮਨ ਨੂੰ ਕੀ ਹੈ ਕਿ ਲੋਕਾਂ ਦਾ ਕੈਪਚਰ ਕੀਤਾ ਜਾ ਰਿਹਾ ਗਲਤ ਸਿੱਖਿਆ ਦੇ ਕੇ। ਤੁਸੀਂ ਦੇਖ ਰਹੇ ਹੋ ਪੋਰਨੋਗ੍ਰਾਫੀ ਕਿੱਦਾਂ ਆ ਰਹੀ ਹੈ, ਤੁਸੀਂ ਦੇਖ ਰਹੇ ਹੋ ਕਿ ਗਾਲੀ ਗਲੋਚ ਅੱਜ ਸੋਸ਼ਲ ਮੀਡੀਆ ਤੇ ਕਿੰਨਾ ਚੱਲ ਰਿਹਾ। ਤੁਸੀਂ ਇਹ ਗੱਲ ਦੇਖ ਰਹੇ ਹੋ ਕਿ ਅੰਦਰ ਖਾਤੇ ਯਾਨੀ ਪਾਪ ਜੋ ਹੈ ਉਹ ਕਿਹਦੇ ਨਾਲ ਵੱਧ ਰਿਹਾ? ਦੇਖਣ ਦੇ ਨਾਲ, ਸੋਚਣ ਦੇ ਨਾਲ, ਕਰਨ ਦੇ ਨਾਲ। ਔਰ ਇਹ ਚੀਜ਼ਾਂ ਜਿਹੜੀਆਂ ਵਿਅਕਤੀ ਨੂੰ, ਵਿਅਕਤੀ ਦੇ ਜੀਵਨ ਦੇ ਅੰਦਰ ਉਹਨਾਂ ਅਦਵੈਤ ਸ਼ਕਤੀਆਂ ਨੂੰ ਉਹਨਾਂ ਕਾਲੀਆਂ ਸ਼ਕਤੀਆਂ ਨੂੰ ਆਪਣੇ ਅੰਦਰ ਜਗ੍ਹਾ ਦੇ ਦਿੰਦੀ ਹੈ ਔਰ ਸਾਨੂੰ ਪਤਾ ਵੀ ਨਹੀਂ ਲੱਗਦਾ ਤੇ ਇੱਕ ਇਨਸਾਨ ਉਸ ਦਾ ਗੁਲਾਮ ਬਣ ਜਾਂਦਾ। ਹੁਣ ਪਵਿੱਤਰ ਸ਼ਾਸਤਰ ਬਾਈਬਲ 'ਚ ਲਿਖਿਆ, ਪ੍ਰਭੂ ਯੀਸ਼ੂ ਮਸੀਹ ਜੀ ਕਹਿੰਦੇ ਆ ਕਿ you can know a man by its fruit, ਯਾਨੀ ਤੁਸੀਂ ਇੱਕ ਵਿਅਕਤੀ ਨੂੰ ਉਹਦੇ ਫਲਾਂ ਤੋਂ ਪਹਿਚਾਨ ਸਕਦੇ ਹੋ ਕਿ ਉਹ ਕੀ ਹੈ। ਦਰਅਸਲ ਜੇ ਅਸੀਂ ਮੈਂ ਇੱਥੇ ਖੜ੍ਹਾ ਔਰ ਮਾਈਕ ਦੇ ਵਿੱਚ ਬੜਾ ਅੱਛਾ ਅੱਛਾ ਬੋਲ ਰਿਹਾ ਔਰ ਪਿੱਛੇ ਜੋ ਮੇਰਾ ਕਰੈਕਟਰ ਹੈ ਉਹ ਖਰਾਬ ਹੋਵੇ, ਤਾਂ ਮੈਂ ਕਦੀ ਵੀ ਬੋਲਣਾ ਔਰ ਮੇਰਾ ਚੱਲਣਾ, ਯਾਨੀ ਕਰੈਕਟਰ ਅਗਰ ਸੇਮ ਨਹੀਂ ਹੈ, ਤਾਂ ਮੈਂ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਧਰਮੀ ਨਹੀਂ ਹੋ ਸਕਦਾ। ਅੱਜ ਬਹੁਤ ਸਾਰੇ ਜੋ ਲੋਕ ਹੈ, ਤੁਸੀਂ ਦੇਖਣਾ ਕਿ ਅਸੀਂ ਨਹੀਂ, let me ਕੰਪਲੀਟ।
ਇਸ ਤਰ੍ਹਾਂ ਦੀ ਜੇ ਧਰਮ ਦੀ ਗੱਲ ਕਰੀਏ, ਹਾਂਜੀ।
ਦੇਖੋ, ਜਿਸ ਸਮੇਂ ਡਾਰਕਨੈਸ ਹੁੰਦੀ ਹੈ, ਹਨੇਰਾ ਹੁੰਦਾ, ਅੱਜ ਵੀ ਔਰਤਾਂ ਬਾਹਰ ਨਿਕਲਣ ਤੋਂ ਡਰਦੀਆਂ।
ਹੂੰ
ਅਗਰ ਰਾਤ ਨੂੰ ਅਸੀਂ ਦੇਖਦੇ ਹਾਂ ਤਾਂ ਅੱਜ ਵੀ ਇਹ ਦੇਖਦੇ ਹਾਂ ਕਿ ਅੱਠ ਨੌ ਵਜੇ ਜਾਂ ਕਲਚਰ ਹੈ ਬਾਰਾਂ ਵਜੇ ਵੀ ਬੰਦੇ ਤੁਹਾਨੂੰ ਸੜਕ ਦੇ ਉੱਤੇ ਜ਼ਿਆਦਾਤਰ ਮਿਲਣਗੇ, ਮਹਿਲਾਵਾਂ ਨਹੀਂ ਮਿਲਣਗੀਆਂ। ਜੋ ਹਨੇਰੇ ਦਾ ਡਰ ਹੈ ਉਹਨਾਂ ਦੇ ਅੰਦਰ ਹੈ। ਕਿਉਂ? ਕਿਉਂਕਿ ਹਨੇਰੇ ਦੇ ਅੰਦਰ ਇਹ ਵੀ ਲਿਖਿਆ ਹੈ ਪਵਿੱਤਰ ਸ਼ਾਸਤਰ ਬਾਈਬਲ ਕਿ ਐਸੇ ਜੈਸੇ ਦਿਨ ਮੇਂ ਸੋਤਾ ਹੈ, ਯਾਨੀ ਜੈਸੇ ਦਿਨ ਮੇਂ ਸੋਤਾ ਹੈ ਵੈਸੇ ਹੀ ਆਦਮੀ ਰਾਤ ਕੋ ਵੀ ਚਲੇ। ਅਸੀਂ ਇਹ ਗੱਲ ਦੇਖਦੇ ਹਾਂ ਜਦੋਂ ਇੱਕ ਵਿਅਕਤੀ, ਸਾਡੇ ਕੋਲ ਬਹੁਤ ਸਾਰੇ ਕੇਸ ਆਉਂਦੇ ਆ, ਇੱਕ ਵਿਅਕਤੀ ਸਾਰਾ ਦਿਨ ਕੰਮ ਤੇ ਹੁੰਦਾ, ਜਿਵੇਂ ਹੀ ਬਾਹਰ ਆਉਂਦਾ ਤੁਹਾਨੂੰ ਦੇਖੇਗਾ, ਤੁਹਾਨੂੰ ਦਿਖੇਗਾ ਪੰਜਾਬ ਦੇ ਅੰਦਰ ਤਾਂ ਇਹ ਟ੍ਰੈਂਡ ਆਮ ਹੈ, ਠੇਕਿਆਂ ਦੇ ਬਾਹਰ ਲਾਈਨਾਂ ਲੱਗੀਆਂ ਹੋਈਆਂ, ਬਹੁਤ ਸਾਰੇ ਲੋਕ ਹਾਤਿਆਂ ਦੇ ਵਿੱਚ ਹੈ, ਹੋਟਲਾਂ ਦੇ ਵਿੱਚ ਸ਼ਰਾਬ ਪੀ ਰਹੇ ਹੈ ਔਰ ਉਹ ਸ਼ਰਾਬ ਪੀ ਕੇ ਜਿਵੇਂ ਹੀ ਘਰ ਜਾਂਦੇ ਆ ਡੋਮੈਸਟਿਕ ਵਾਇਲੈਂਸ ਹੁੰਦੀ ਹੈ ਔਰ ਉੱਥੇ ਲੜਾਈ ਹੁੰਦੀ ਹੈ। ਲੇਕਿਨ ਪੰਜਾਬ ਦੀ ਜਿਹੜੀ ਧੀ ਹੈ ਉਹ ਕੀ ਕਰ ਰਹੀ ਹੈ? ਉਹ ਮਾਰ ਨੂੰ ਵੀ ਖਾ ਰਹੀ ਹੈ ਤੇ ਚੁੱਪ ਵੀ ਹੈ। ਅਸੀਂ ਇਹ ਕਹਿਣਾ ਚਾਹ ਰਹੇ ਹਾਂ ਕਿ ਉਹ ਜੋ ਹੋ ਰਿਹਾ, ਕੀ ਤੁਹਾਨੂੰ ਲੱਗਦਾ ਹੈ ਕਿ ਪਰਮਾਤਮਾ ਕਰਵਾ ਰਿਹਾ? ਨਹੀਂ, ਐਸਾ ਨਹੀਂ ਹੈ। ਸੋ ਜਿਹੜੀਆਂ ਇਹ ਤਾਕਤਾਂ ਇਸ ਦੇ ਪਿੱਛੇ ਹੈ, ਜਦੋਂ ਤੱਕ ਇੱਕ ਡਾਕਟਰ, ਤੁਸੀਂ ਜਾਣਦੇ ਹੋ ਤਾਂ ਡਾਕਟਰ ਕਹਿੰਦਾ ਪਹਿਲਾਂ ਟੈਸਟ ਕਰਾਓ, ਟੈਸਟ ਕਰਵਾ ਕੇ ਉਹ ਤੁਹਾਨੂੰ ਮੈਡੀਸਿਨ ਦਿੰਦਾ।
ਹੂੰ
ਪਵਿੱਤਰ ਸ਼ਾਸਤਰ ਬਾਈਬਲ ਦੇ ਅੰਦਰ ਪ੍ਰਭੂ ਯੀਸ਼ੂ ਮਸੀਹ ਜੀ ਨੇ ਉਹ ਆਲਰੇਡੀ ਟੈਸਟ ਕੀਤਾ ਹੋਇਆ। ਉਹਨਾਂ ਨੇ ਕਿਹਾ ਕਿ ਇਸ ਸੰਸਾਰ ਨੂੰ ਜੋ ਦੁਸ਼ਟ ਹੈ ਉਹ ਆਪਣੇ ਵੱਸ ਦੇ ਵਿੱਚ ਕਰਨਾ ਚਾਹੁੰਦਾ ਹੈ ਤੇ ਉਹ ਸ਼ਰੀਰਾਂ ਦਾ ਇਸਤੇਮਾਲ ਕਰਦਾ ਹੈ, ਲੇਕਿਨ ਪਰਮੇਸ਼ਵਰ ਇਸ ਧਰਤੀ ਉੱਤੇ ਆਪਣੀ ਇੱਛਾ, ਆਪਣੀ ਮਰਜ਼ੀ ਨੂੰ ਪੂਰਾ ਕਰਨਾ ਚਾਹੁੰਦੇ ਹੈ ਔਰ ਉਹ ਚਾਹੁੰਦੇ ਹੈ ਤਾਂ ਕਿ ਤੁਹਾਡੇ ਜਿਹੜੇ ਸਰੀਰ ਨੇ ਉਹ ਪਰਮੇਸ਼ਵਰ ਦੇ ਲਈ ਮਨ ਭਾਵਨਾ ਇੱਕ ਬਲੀਦਾਨ ਚੜਾਇਆ ਜਾਵੇ, ਯਾਨੀ ਸਾਡੀਆਂ ਅੱਖਾਂ, ਸਾਡੇ ਹੱਥ, ਸਾਡੀਆਂ ਤਮਾਮ ਬਾਡੀ ਦੇ ਪਾਰਟਸ ਜੋ ਹੈ ਉਹ ਪਰਮੇਸ਼ਵਰ ਦੀ ਉਸਤਤ ਕਰਨ ਔਰ ਅਸੀਂ ਮਾੜੇ ਵੱਲ ਨਹੀਂ ਚੱਲੀਏ, ਚੰਗੇ ਵੱਲ ਨੂੰ ਚੱਲੀਏ। ਪਵਿੱਤਰ ਬਾਈਬਲ ਦਾ ਸੰਦੇਸ਼ ਹੈ।
ਹੂੰ ਬਿਲਕੁਲ। ਤਕਰੀਬਨ ਆਪਾਂ ਕਹੀਏ ਤਾਂ ਜਿੰਨੇ ਵੀ ਧਾਰਮਿਕ ਗ੍ਰੰਥ ਹੈਗੇ ਆ ਭਾਜੀ, ਇਹੀ ਸੰਦੇਸ਼ ਹੈਗਾ ਸਭ ਦਾ ਵੀ ਜੋ ਕਿ ਬੁਰੀਆਂ ਚੀਜ਼ਾਂ ਨੇ ਉਹਨਾਂ ਨੂੰ ਛੱਡੋ, ਚਾਹੇ ਸ਼ਰਾਬ ਦੀ ਗੱਲ ਕਰੀਏ ਜਿਵੇਂ ਤੁਸੀਂ ਹੁਣ ਗੱਲ ਕੀਤੀ ਹੈ। ਪਰ ਮੈਂ ਉਸ ਤੇ ਗੱਲ ਤੇ ਆ ਰਿਹਾ ਵੀ ਬਹੁਤ ਸਾਰੇ ਲੋਕ ਕਹਿੰਦੇ ਆ ਵੀ ਜਿਹੜਾ ਧਰਮ ਹੈ, ਈਸਾਈ ਧਰਮ ਹੈ, ਇਸ ਨੂੰ ਜਿਹੜਾ ਪੈਸਾ ਦੇ ਕੇ ਲੋਕਾਂ ਨੂੰ, ਜਿਵੇਂ ਗਰੀਬ ਲੋਕ ਜ਼ਿਆਦਾ ਇਸ ਦੇ ਨਾਲ ਜੁੜ ਰਹੇ ਆ, ਉਹਨਾਂ ਨੂੰ ਕੋਈ ਨਾ ਕੋਈ ਲਾਲਚ ਲਾਲਚ ਜਿਹੜਾ ਦਿੱਤਾ ਜਾਂਦਾ, ਚਾਹੇ ਉਹਨਾਂ ਨੂੰ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ, ਚਾਹੇ ਪੈਸਿਆਂ ਨੂੰ ਲੈ ਕੇ। ਇਸ ਬਾਰੇ ਆਮ ਲੋਕਾਂ 'ਚ ਇਹ ਗੱਲਾਂ ਚੱਲਦੀਆਂ, ਸ਼ਾਇਦ ਤੁਹਾਡੇ ਤੱਕ ਵੀ ਪਹੁੰਚਦੀਆਂ ਹੋਣ, ਇਸ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ? ਕਿਉਂਕਿ ਇੰਨੀ ਵੱਡੀ, ਜਿਵੇਂ ਹੁਣ ਸਿੱਖ ਧਰਮ ਹੈ, ਕਾਫੀ ਘੱਟ ਰਿਹਾ ਹੈ, ਸਿੱਖੀਜ਼ਮ ਦੀ ਜੇ ਆਪਾਂ ਗੱਲ ਕਰੀਏ ਪਰਸੈਂਟੇਜ ਘਟਦੀ ਹੈ, ਪਰ ਦੂਜੇ ਪਾਸੇ ਜੇ ਗੱਲ ਕਰੀਏ ਆਪਾਂ ਹੁਣ ਈਸਾਈ ਧਰਮ ਦੀ, ਤਾਂ ਪੰਜਾਬ ਦੇ ਵਿੱਚ ਹੀ ਇੰਨਾ ਜ਼ਿਆਦਾ ਵੱਧ ਰਿਹਾ ਆਪਾਂ।
ਦੇਖੋ, ਅਗਰ ਅਸੀਂ ਅਗਰ ਅਸੀਂ ਇਤਿਹਾਸ ਦੇ ਵਿੱਚ ਵੀ ਜਾਂਦੇ ਹਾਂ, ਅਸੀਂ ਉੱਥੇ ਵੀ ਅਸੀਂ ਦੇਖਦੇ ਹਾਂ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ there are only two masters, ਯਾਨੀ ਇਸ ਜਗਤ ਦੇ ਦੋ ਹੀ ਸੁਆਮੀ ਹੈ, ਇੱਕ ਉਹ ਦੁਨੀਆ ਨੂੰ ਚਲਾਉਣ ਵਾਲਾ ਬਾਦਸ਼ਾਹ, ਦੂਸਰਾ ਪੈਸਾ।
ਹੂੰ
ਪ੍ਰਭੂ ਯਿਸੂ ਮਸੀਹ ਜੀ ਵੀ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਹੀ ਗੱਲ ਕਹਿ ਕੇ ਗਏ। ਉਹਨਾਂ ਨੇ ਕਿਹਾ ਕਿ ਇੱਕ ਬੰਦਾ ਜਾਂ ਤਾਂ ਪਰਮਾਤਮਾ ਦੀ ਸੇਵਾ ਕਰੇਗਾ ਜਾਂ ਫਿਰ ਉਹ ਪੈਸੇ ਦੀ ਸੇਵਾ ਕਰੇਗਾ, ਯਾਨੀ ਮੋਹ ਮਾਇਆ ਦੇ ਪਿੱਛੇ ਚੱਲੇਗਾ। ਦਰਅਸਲ ਜਗਤ ਜੋ ਹੈ, ਜੋ ਸੰਸਾਰ ਜੋ ਹੈ, ਉਹਦੇ ਇਰਦਾ ਗਿਰਦ ਮਾਇਆ ਦਾ ਇੰਨਾ ਬੜਾ ਜਾਲ ਹੈ ਕਿ ਉਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ। ਉਹਨਾਂ ਨੂੰ ਇਹ ਲੱਗ ਰਿਹਾ ਕਿ ਇਹ ਸਭ ਕੁਝ ਮਾਇਆ ਹੀ ਮਾਇਆ ਹੀ ਕਰਵਾ ਰਹੀ ਹੈ। ਹੁਣ ਬੇਸਿਕਲੀ ਪ੍ਰੋਬਲਮਸ ਕੀ ਹੈ? ਹੁਣ ਜਿਵੇਂ ਮੰਨ ਲਓ ਇੱਕ ਵਿਅਕਤੀ ਹੈ, ਕੋਈ ਗਰੀਬ ਵਿਅਕਤੀ ਹੈ, ਉਸਦੀ ਹੈਲਪ ਕੀਤੀ ਜਾਂਦੀ ਹੈ, ਉਸ ਨੂੰ ਐਜੂਕੇਸ਼ਨ ਸਿਸਟਮ ਜਿਹੜਾ ਹੈਗਾ ਪ੍ਰੋਵਾਈਡ ਕੀਤਾ ਜਾਂਦਾ ਜਾਂ ਹਸਪੀਟਲ ਦੇ ਅੰਦਰ ਫ੍ਰੀ ਮੈਡੀਕੇਸ਼ਨ ਦਿੱਤਾ ਜਾਂਦਾ। ਅੱਜ ਕੱਲ੍ਹ ਸਰਕਾਰਾਂ ਵੀ ਤਾਂ ਉਸੇ ਬੇਸ 'ਤੇ ਬਣ ਰਹੀਆਂ। ਸਰਕਾਰ ਕਹਿ ਰਹੀ ਹੈ ਅਸੀਂ ਮੈਡੀਕਲ ਸਹੂਲਤ ਦੇਵਾਂਗੇ, ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿਹੜੀ ਹੈਗੀ ਆ ਲੋਕਾਂ ਨੂੰ ਸਹੂਲਤਾਂ ਦੇਵਾਂਗੇ। ਦਰਅਸਲ ਇਹ ਜਿਹੜੀ ਸਹੂਲਤ ਦਿੱਤੀ ਜਾਂਦੀ ਹੈ ਇਹ ਇੱਕ ਗੁੱਡ ਡੀਡਸ ਹੈ।
ਤੁਸੀਂ ਮੰਨਦੇ ਹੋ ਕਿ ਪੈਸਾ, ਹਾਂਜੀ, ਹੈਲਪ ਕੀਤੀ ਜਾਂਦੀ ਹੈ?
ਨਹੀਂ, ਮੈਂ ਕਹਿ ਰਿਹਾ ਉਹ ਉਹ ਇੱਕ ਗੁੱਡ ਡੀਡ ਹੈ, ਉਹ ਗੁੱਡ ਡੀਡ ਹੈ।
ਹੂੰ ਹੂੰ
ਅਗਰ ਤੁਹਾਡੇ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਅਗਰ ਕੋਈ ਤੁਹਾਡਾ ਦਰਵਾਜ਼ਾ ਖਟਖਟਾਉਂਦਾ ਔਰ ਉਹ ਤੁਹਾਨੂੰ ਕਹਿੰਦਾ ਕਿ
ਹੂੰ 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 ਯਾਨੀ ਫਾਈਨੈਂਸ਼ੀਅਲੀ ਹੈਲਪ ਨਹੀਂ, ਤੁਸੀਂ ਉਹ ਵੈਸੇ ਦੇਖ ਲੈਂਦੇ ਹੋ ਵੀ ਇਹਨਾਂ। ਹਾਂ।
ਨਹੀਂ, ਐਸਾ ਵੀ ਕੁਝ ਨਹੀਂ ਹੈ, ਮੈਂ ਤੁਹਾਨੂੰ ਦੱਸ ਰਿਹਾ।
ਹੂੰ ਹੂੰ
ਪ੍ਰਭੂ ਯਿਸੂ ਮਸੀਹ ਜੀ ਜੋ ਸਾਡੇ ਰਾਜਾ ਨੇ, ਇਸ ਪੂਰੇ ਜਗਤ ਦੇ ਰਾਜਾ ਨੇ, ਉਹਨਾਂ ਨੇ ਕਿਹਾ ਕਿ ਮੰਨ ਲਓ ਤੁਹਾਨੂੰ ਰਾਤ ਨੂੰ ਇੱਕ ਵਿਅਕਤੀ ਆ ਕੇ ਦਰਵਾਜ਼ਾ ਖਟਖਟਾਉਂਦਾ ਔਰ ਤੁਸੀਂ ਕਹੋ, ਉਹ ਬਾਹਰ ਵਾਲਾ ਵਿਅਕਤੀ ਕਹਿ ਰਿਹਾ ਮੈਨੂੰ ਤੇਰੀ ਮਦਦ ਦੀ ਜ਼ਰੂਰਤ ਹੈ, ਔਰ ਉਹ ਵਿਅਕਤੀ ਉੱਠ ਕੇ ਨਹੀਂ ਆਉਂਦਾ, ਤਾਂ ਪ੍ਰਭੂ ਯਿਸੂ ਮਸੀਹ ਕਹਿੰਦੇ ਤੇਰੇ ਲਈ ਗਲਤ ਹੈ, ਤੂੰ ਚੰਗਾ ਪੜੋਸੀ ਨਹੀਂ ਹੈ। ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਚੰਗਾ ਪੜੋਸੀ ਉਹੀ ਹੈ ਜੋ ਇੱਕ ਮੁਸ਼ਕਿਲ ਵੇਲੇ, ਇੱਕ ਮੁਸੀਬਤ ਵੇਲੇ ਦੂਸਰੇ ਵਿਅਕਤੀ ਦੀ ਹੈਲਪ ਕਰਦਾ। ਹੁਣ ਅਸੀਂ ਇਹ ਦੇਖਦੇ ਹਾਂ ਕਿ ਆਪਣੇ ਇਰਦਾ ਗਿਰਦ ਤੁਸੀਂ ਆਪ ਹੀ ਐਨਾਲਾਈਜ਼ ਕਰਨਾ, ਅਗਰ ਮੈਂ ਇਸ ਗੱਲ ਨੂੰ ਝੂਠ ਕਹਿ ਰਿਹਾ ਹੋਵਾਂ, ਕਿ ਤੁਹਾਡੇ ਨਾਲ ਦੇ ਘਰ ਜਾਂ ਉਸ ਦੇ ਨਾਲ ਦੇ ਘਰ ਮੁਹੱਲੇ ਦੇ ਅੰਦਰ ਕੀ ਐਸਾ ਪਾਪ ਹੋ ਰਿਹਾ ਜਿੱਥੇ ਇੱਕ ਔਰਤਾਂ ਉੱਤੇ ਤਸ਼ੱਦਦ ਕੀਤਾ ਜਾ ਰਿਹਾ, ਜਾਂ ਫਿਰ ਇੱਕ ਵਿਅਕਤੀ ਲਗਾਤਾਰ ਨਸ਼ੇ ਦੇ ਵਿੱਚ ਹੈ, ਜਾਂ ਫਿਰ ਐਸੀਆਂ ਗਾਲੀ ਗਲੋਚ। ਅਸੀਂ ਬਹੁਤ ਸਾਰੇ ਵੀਡੀਓਜ਼ ਨੂੰ ਦੇਖਦੇ ਹਾਂ ਜਦੋਂ ਪ੍ਰਭੂ ਯਿਸੂ ਮਸੀਹ ਜੀ ਦੀ ਗੱਲ ਹੋ ਰਹੀ ਹੈ, ਲੋਕ ਨੀਚੇ ਗਾਲਾਂ ਲਿਖ ਰਹੇ ਹੈ। ਤੁਸੀਂ ਦੇਖ ਰਹੇ ਹੋ ਇਹ ਕੀ ਹੈ, ਇਹ ਇਹ ਕੀ ਹੈ? ਇਹ ਦਰਅਸਲ ਇਹ ਉਹੀ ਚੀਜ਼ਾਂ ਜਿਹਦੇ ਬਾਰੇ ਅਸੀਂ ਦੱਸ ਰਹੇ ਹਾਂ ਕਿ ਦੁਸ਼ਟ ਜਿਹੜਾ ਹੈਗਾ ਉਹ ਸੰਸਾਰ ਦੇ ਅੰਦਰ ਲੋਕਾਂ ਨੂੰ ਦੁਸ਼ਟਤਾ ਸਿਖਾ ਰਿਹਾ।
ਹੂੰ ਤੁਸੀਂ ਹੁਣ ਹਸਪੀਟਲ ਦੀ ਗੱਲ ਕੀਤੀ ਹੈ।
ਔਰ ਦੂਸਰੀ ਗੱਲ, ਨਹੀਂ ਤੁਸੀਂ ਆਪਾਂ ਪੈਸੇ ਦੀ ਗੱਲ ਕਰ ਰਹੇ ਸੀਗੇ, ਥੋੜਾ ਜਿਹਾ let me complete.
ਹਾਂ, ਹਾਂਜੀ। ਹੂੰ ਹੂੰ
ਤੁਸੀਂ ਕਿਹਾ ਕਿ ਮਨੀ ਜੋ ਹੈ ਉਹ ਉਹ ਬਹਾਇਆ ਜਾ ਰਿਹਾ, ਐਸਾ ਕੁਝ ਵੀ ਨਹੀਂ ਹੈ। ਦਰਅਸਲ ਇੱਕ ਵਿਅਕਤੀ ਜਦੋਂ ਪ੍ਰਭੂ ਯਿਸੂ ਮਸੀਹ ਜੀ ਦੇ ਪਿੱਛੇ ਚੱਲਦਾ ਹੈ, ਉਹ ਸਭ ਕੁਝ ਛੱਡ ਕੇ ਚੱਲਦਾ, ਨਾ ਕਿ ਉਸ ਨੂੰ ਉਹ ਲੈ ਕੇ ਕੁਝ ਚੱਲਦਾ। ਪ੍ਰਭੂ ਯਿਸੂ ਮਸੀਹ ਜੀ ਨੇ ਜਦ ਮਿਸ਼ਨ ਤੇ ਭੇਜਿਆ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਦੋ ਕੁੜਤੇ ਵੀ ਨਹੀਂ ਲੈਣੇ, ਤੁਸੀਂ ਆਪਣੇ ਪਰਸ ਵੀ ਨਹੀਂ ਰੱਖਣਾ, ਤੁਸੀਂ ਜਿਸ ਘਰ ਦੇ ਵਿੱਚ ਜਾਓ ਉੱਥੇ ਜਾ ਕੇ ਤੁਹਾਨੂੰ ਅਗਰ ਖਾਣਾ ਮਿਲੇਗਾ ਤਾਂ ਠੀਕ ਹੈ, ਉਸ ਘਰ ਨੂੰ ਆਸ਼ੀਸ਼ ਦਿਓ। ਸਾਡਾ ਅੱਜ ਦੇ ਜੀਵਨ ਦੇ ਅੰਦਰ ਤੁਸੀਂ ਦੇਖੋਗੇ ਕਿ ਪਾਸਟਰਸ ਜੋ ਹੈ ਉਹ ਸੇਵਾ ਕਰਦੇ ਨੇ, ਉਸੀ ਸੇਵਾ ਦੇ ਪੈਸੇ ਤੋਂ ਜੋ ਦਾਨ ਦਸ਼ਮਾਂਸ਼ ਮਿਲਦਾ ਹੈਗਾ ਤਾਂ ਉਸ ਤੇ ਉਸ ਤੋਂ ਜੋ ਵੀ ਹੁੰਦਾ ਉਸ ਦੇ ਨਾਲ ਆਪਣੀ ਫੈਮਿਲੀ ਚਲਾਉਂਦੇ ਹੈ, ਔਰ ਫੈਮਿਲੀ ਚਲਾਉਣ ਦੇ ਨਾਲ ਨਾਲ ਜਿਹੜਾ ਹੈਗਾ ਉਹ ਸਾਰੀਆਂ ਚੀਜ਼ਾਂ ਕਰਦੇ ਹੈ। ਔਰ ਦੂਸਰੀ ਗੱਲ ਤੁਸੀਂ ਦੇਖਦੇ ਹੋ ਸਾਡੇ ਜੋ ਇੱਕ ਆਂਤਰਿਕ ਜੋ ਵਿਵਸਥਾ ਹੈ, ਜੋ ਲੋਕਲ ਸਰਵੇਲਾਂਸ ਹੈ, ਸੀ I D ਹੈ, ਆਈ ਬੀ ਬਾਹਰ ਕੰਮ ਕਰਦੀ ਹੈ, ਰॉ ਵੀ ਕਰਦੀ ਹੈ, ਇੰਟੈਲੀਜੈਂਸ, ਲੋਕਲ ਇੰਟੈਲੀਜੈਂਸ ਕੰਮ ਕਰਦੀ ਹੈ। ਅਗਰ ਕੋਈ ਛੋਟਾ ਜਿਹਾ ਵੀ ਕ੍ਰਾਈਮ ਹੋ ਰਿਹਾ ਤਾਂ ਤੁਰੰਤ ਸਰਕਾਰ ਨੂੰ ਪਤਾ ਲੱਗਦਾ। ਤੁਹਾਨੂੰ ਕੀ ਲੱਗਦਾ ਕਿ ਸਰਕਾਰ, ਅਸੀਂ ਇੰਨੇ ਲੋਕ ਲੋਕਾਂ ਨੂੰ ਪੈਸਾ ਦਿੱਤਾ ਔਰ ਸਰਕਾਰ ਨੂੰ ਪਤਾ ਨਹੀਂ ਲੱਗਿਆ? ਦਰਅਸਲ ਇੱਕ ਪੈਸੇ ਦੀ ਗੱਲ ਨਹੀਂ ਹੈ, ਇਹ ਉਸ ਪਾਵਰ ਦੀ ਗੱਲ ਹੈ ਜੋ ਸਵਰਗ ਤੋਂ ਇਸ ਧਰਤੀ ਦੇ ਉੱਤੇ ਆਂਦੀ ਹੈ ਔਰ ਉਹ ਲੋਕਾਂ ਨੂੰ ਬਦਲ ਰਹੀ ਹੈ।